ਉਹ ਸਾਹਮਣੇ ਦੇਖੋ, ਸਾਰਾ ਪਲਸਤਰ ਵਗੈਰਾ ਝਾੜਤਾ ਆ, ਨਵਾਂ ਕੰਮ ਕਰਦੇ ਪਏ ਸ਼ੁਰੂ ਹੋ ਗਿਆ, ਕੰਸਟਰਕਸ਼ਨ ਚੱਲਦੀ ਪਈ ਆ। ਦੋ ਕਾਰਾਂ ਦੀਆਂ ਪਾਰਕਿੰਗ ਆ, ਇੱਧਰ ਵੀ ਕਾਫੀ ਜਗ੍ਹਾ ਕਾਰਾਂ ਵਾਸਤੇ। ਆਹ ਸਾਹਮਣੇ ਤੁਸੀਂ ਦੇਖ ਸਕਦੇ ਜੀ ਇੱਧਰ ਪਾਰਕਿੰਗ ਆ। ਅੱਜ ਐਤਵਾਰ ਦਾ ਦਿਨ ਆ, ਤਾਂ ਕਰਕੇ ਪੂਰਾ ਫੁੱਲ ਰਸ਼ ਆ ਜੀ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਰੋਵਰ ਸਾਹਿਬ ਵੀ ਹੈਗਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ ਸਾਰੇ? ਅੱਜ ਅਸੀਂ ਪਹੁੰਚੇ ਹਾਂ ਜੀ Jalandhar ਦੇ ਬਹੁਤ ਹੀ ਮਸ਼ਹੂਰ ਗੁਰਦੁਆਰੇ ਤੱਲਣ ਸਾਹਿਬ। ਤੇ ਤੱਲਣ ਸਾਹਿਬ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ, ਜਿੱਦਾਂ ਕਿ ਇੱਥੇ ਜਹਾਜ਼ ਵਗੈਰਾ ਚੜ੍ਹਦੇ ਆ ਲੋਕੀ ਵਿਦੇਸ਼ ਜਾਣ ਵਾਸਤੇ, ਜਹਾਜ਼ ਚੜ੍ਹਾਉਂਦੇ ਆ, ਮਾਨਤਾ ਹੈ ਇੱਥੇ। ਕਾਫੀ ਲੋਕ ਆਉਂਦੇ ਆ ਜੀ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਪਿੰਡ ਵਿੱਚੋਂ। ਗੁਰਦੁਆਰਾ ਸਾਹਿਬ ਉੱਥੇ ਸਾਹਮਣੇ ਹੈਗੇ ਜੀ, ਤੇ ਆਜੋ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਆ। ਤੇ ਅੱਜ ਆਪਣੇ ਨਾਲ ਭਾਈ ਸਾਹਿਬ ਆਏ ਆ, ਗੁਰ ਗੋਬਿੰਦਰ ਸਿੰਘ, ਗੋਬਿੰਦਰ ਸਿੰਘ ਪੁਰਤਗਾਲ ਤੋਂ, ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਹਾਂ, ਤੁਹਾਨੂੰ ਦਿਖਾਉਂਦਾ ਮੈਂ। ਕੀ ਹਾਲ ਚਾਲ ਭਾਈ, ਠੀਕ ਹੋ?
ਬਹੁਤ ਵਧੀਆ ਜੀ।
ਤੇ ਪੰਜਾਬ ਆ ਕੇ ਕਿੱਦਾਂ ਲੱਗਿਆ ਹੁਣ?
ਬਹੁਤ ਵਧੀਆ ਲੱਗ ਰਿਹਾ ਜੀ।
ਭਾਈ ਕਹਿੰਦੇ ਸੀਗੇ ਵੀ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਜਾਣੇ ਆ, ਇਹਨਾਂ ਦੇ ਕਰਕੇ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਏ ਆ। ਚਲੋ ਆਇਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਆ ਪਾਰਕਿੰਗ ਬਣੀ ਹੋਈ ਹੈ ਜੀ ਤੱਲਣ ਸਾਹਿਬ ਗੁਰਦੁਆਰੇ ਦੀ। ਦੇਖੋ ਸਾਰੇ ਪਾਸੇ ਕਿੱਦਾਂ ਰਸ਼ ਹੀ ਰਸ਼ ਆ, ਮੋਟਰਸਾਈਕਲ ਮੋਟਰਸਾਈਕਲ ਲੱਗੇ ਹੋਏ ਆ। ਅੱਜ ਐਤਵਾਰ ਦਾ ਦਿਨ ਆ, ਤਾਂ ਕਰਕੇ ਪੂਰਾ ਫੁੱਲ ਰਸ਼ ਆ ਜੀ। ਇਸ ਟਾਈਮ ਦੇਖੋ ਬਾਜ਼ਾਰ ਲੱਗਿਆ ਹੋਇਆ, ਟਾਈਮ ਹੋਇਆ ਇਸ ਟਾਈਮ ਸਾਢੇ ਛੇ ਹੋ ਗਏ ਆ, ਸਾਢੇ ਛੇ ਵਜੇ ਹਨੇਰਾ ਜਿਹਾ ਹੋ ਗਿਆ ਥੋੜ੍ਹਾ ਜਿਹਾ। ਅੱਜ ਮੌਸਮ ਥੋੜ੍ਹਾ ਵਧੀਆ ਆ, ਧੁੱਪ ਜਿਹੀ ਨਹੀਂ ਨਿਕਲੀ ਹੋਈ। ਬਾਜ਼ਾਰ ਦੇਖੋ ਸਾਰੇ ਪਾਸੇ ਲੱਗਾ ਹੋਇਆ ਵਾ। ਆਹ ਸਟਿੱਕਰ ਸਟੁੱਕਰ ਲੱਗੇ ਹੋਏ ਮੋਟਰਸਾਈਕਲਾਂ ਵਗੈਰਾ ਤੇ ਲਾਉਣ ਵਾਸਤੇ। ਕਾਫੀ ਮਾਰਕੀਟ ਲੱਗੀ ਹੋਈ ਹੈ ਦੇਖੋ ਤੁਸੀਂ ਸਾਰੇ ਪਾਸੇ। ਇੱਧਰ ਝੂਲੇ ਵੀ ਲੱਗੇ ਹੋਏ ਆ, ਝੂਲੇ ਵੀ ਲੱਗੇ ਆ। ਉਹ ਮੁੰਡਾ ਜੰਪਿੰਗ ਕਰਦਾ ਪਿਆ ਵਾ। ਹਰ ਸੰਡੇ ਨੂੰ ਇੱਕ ਤਰ੍ਹਾਂ ਦਾ ਮੇਲਾ ਹੀ ਆ। ਕਾਫੀ ਲੰਬੀ ਮਾਰਕੀਟ ਲੱਗੀ ਹੋਈ ਆ, ਤਾਂ ਤੁਸੀਂ ਦੇਖ ਸਕਦੇ ਜਿਹੜਾ ਮਰਜ਼ੀ ਸਮਾਨ ਲੈ ਲਓ। ਪਿੰਡਾਂ ਵਗੈਰਾ ਤੋਂ ਕਾਫੀ ਲੋਕ ਆਉਂਦੇ ਇੱਥੇ, ਸਮਾਨ ਵਗੈਰਾ ਲੈਂਦੇ ਆ। ਇੱਧਰ ਵੀ ਬੈਗ ਬੂਗ ਦੇਖੋ ਲੱਗਾ ਹੋਇਆ, ਸਾਰਾ ਸਮਾਨ ਬਿਲਕੁਲ ਹੈ ਨਾ, ਬਿਲਕੁਲ ਮੇਲੇ ਵਾਲਾ ਹੀ ਮਾਹੌਲ ਆ ਪੂਰਾ।
ਇਹ ਮਾਰਕੀਟ ਜਿਹੜੀ ਆ ਸੰਡੇ ਨੂੰ ਹੀ ਲੱਗਦੀ ਆ, ਬਾਕੀ ਦਿਨਾਂ 'ਚ ਤਾਂ ਨਹੀਂ ਲੱਗਦੀ, ਸੰਡੇ ਨੂੰ ਹੀ ਹੁੰਦੀ ਆ ਮਾਰਕੀਟ ਇਹ। ਆ ਮੇਨ ਰਸਤਾ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ। ਇੱਧਰਲੇ ਪਾਸੇ ਨਵਾਂ ਵਾਸ਼ਰੂਮ ਬਣਿਆ, ਦੇਖੋ ਕਿੰਨਾ ਵਧੀਆ ਵਾਸ਼ਰੂਮ ਬਣਾਇਆ, ਇਹ ਵੀ ਸੰਡੇ ਨੂੰ ਹੀ ਓਪਨ ਹੁੰਦਾ। ਦਸ ਰੁਪਏ 'ਚ ਜਿਹੜੀ ਮਰਜ਼ੀ ਲੈ ਲਓ। ਆਹ ਸੌ ਰੁਪਏ, ਡੇਢ ਸੌ ਰੁਪਏ ਵਾਲੀ ਆ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਸਾਹਮਣੇ ਸਰੋਵਰ ਸਾਹਿਬ ਵੀ ਹੈਗਾ, ਅੰਦਰ ਜਾ ਕੇ ਬਿਲਕੁਲ ਸਾਹਮਣੇ ਉੱਥੇ ਸਰੋਵਰ ਵੀ ਹੈਗਾ। ਇੱਥੋਂ ਦੀ ਪ੍ਰੋਪਰ ਗੁਰਦੁਆਰਾ ਸਾਹਿਬ ਜਿਹੜਾ ਸਾਹਮਣੇ ਉਹ ਤੁਸੀਂ ਦੇਖ ਸਕਦੇ ਆ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਖੰਡਾ ਆ, ਉਹ ਸਾਹਮਣੇ ਲੰਗਰ ਹਾਲ ਬਣਿਆ ਵਾ ਤੇ ਕਾਫੀ ਵੱਡਾ ਲੰਗਰ ਹਾਲ ਬਣ ਗਿਆ, ਤਿਆਰ ਹੋ ਗਿਆ ਆ। ਇੱਧਰਲੇ ਪਾਸੇ ਸਾਰੀਆਂ ਦੁਕਾਨਾਂ ਦੁਕਾਨਾਂ ਲੱਗੀਆਂ। ਇੱਥੋਂ ਗੁਰਦੁਆਰਾ ਸਾਹਿਬ ਦੀ ਐਂਟਰੀ ਸ਼ੁਰੂ ਹੋ ਗਈ ਆ। ਆ ਸਾਹਮਣੇ ਉੱਥੋਂ ਪ੍ਰਸ਼ਾਦ ਵਗੈਰਾ ਲੈਣਾ ਤੇ ਇੱਥੋਂ ਸਾਹਮਣੇ ਮਿਲ ਜਾਣਾ ਪ੍ਰਸ਼ਾਦ। ਉਹ ਸਾਹਮਣੇ ਦੇਖੋ ਸਾਰਾ ਪਲਸਤਰ ਵਗੈਰਾ ਝਾੜਤਾ ਆ, ਨਵਾਂ ਕੰਮ ਕਰਦੇ ਪਏ ਸ਼ੁਰੂ ਹੋ ਗਿਆ, ਕੰਸਟਰਕਸ਼ਨ ਚੱਲਦੀ ਪਈ ਆ ਮੇਨ ਗੇਟ ਤੇ। ਆ ਇੱਥੇ ਦਰਵਾਜ਼ੇ ਤੇ ਸਾਰਾ ਕੰਮ ਦੀ ਉਸਾਰੀ ਚੱਲਦੀ ਪਈ ਹੈ, ਨਵਾਂ ਲਗਾਊਗੇ ਹੁਣ। ਇੱਧਰਲੇ ਪਾਸੇ ਜੋੜਾ ਘਰ ਆ, ਸਾਹਮਣੇ ਤੁਸੀਂ ਜੋੜਾ ਜਮ੍ਹਾਂ ਕਰਾ ਸਕਦੇ ਆ। ਆ ਸਾਹਮਣੇ ਤੁਸੀਂ ਦੇਖ ਸਕਦੇ ਜੀ ਇੱਧਰ ਪਾਰਕਿੰਗ ਆ ਤੱਲਣ ਸਾਹਿਬ ਦੀ। ਇੱਧਰ ਘੋੜੇ ਵੀ ਬਣੇ ਆ, ਬਿਲਕੁਲ ਸਾਹਮਣੇ ਪਾਰਕਿੰਗ ਹੈਗੀ, ਇੱਧਰ ਵੀ ਪਾਰਕਿੰਗ ਆ। ਇੱਕ ਤਾਂ ਜਿਹੜੀ ਦੂਜੀ ਪਾਰਕਿੰਗ ਦਿਖਾਈ ਸੀਗੀ, ਇੱਕ ਪਾਰਕਿੰਗ ਇੱਧਰ ਵੀ ਹੈ, ਦੋ ਪਾਰਕਿੰਗਾਂ ਬਣੀਆਂ ਹੋਈਆਂ ਦੀਆਂ ਐਕਚੁਅਲ 'ਚ। ਦੇਖੋ ਕਿੰਨੇ ਵਧੀਆ ਘੋੜੇ ਘੋੜੇ ਕਿੰਨੇ ਵਧੀਆ ਬਣੇ ਹੋਏ ਆ। ਆ ਲਓ ਜੀ, ਆ ਸਾਹਮਣੇ ਇੱਕ ਐਂਟਰੀ ਇੱਧਰਲੇ ਪਾਸਿਓਂ, ਉਹ ਤੁਸੀਂ ਸਾਹਮਣੇ ਦੇਖ ਸਕਦੇ ਆ ਬਾਬਾ ਨਿਹਾਲ ਸਿੰਘ ਜੀ ਪਿੰਡ ਤੱਲਣ ਗੁਰਦੁਆਰਾ ਸਾਹਿਬ। ਇੱਕ ਐਂਟਰੀ ਉਹ ਸਾਹਮਣੇ ਹੈਗੀ ਜਿੱਧਰ ਪਹਿਲਾਂ ਤੁਹਾਨੂੰ ਦਿਖਾਈ ਸੀਗੀ, ਉਹ ਐਂਟਰੀ ਆ। ਆਇਓ ਚੱਲਦੇ ਅੰਦਰ। ਕਾਊਂਟਰ ਨੰਬਰ ਫੋਰ ਆ, ਉੱਧਰਲੇ ਪਾਸੇ ਕਾਊਂਟਰ ਨੰਬਰ ਫਾਈਵ ਆ। ਪਹਿਲਾਂ ਦੂਜੇ ਪਾਸੇ ਹੁੰਦਾ ਸੀਗਾ, ਹੁਣ ਇੱਧਰੋਂ ਵੀ ਖੋਲ੍ਹ ਦਿੱਤਾ ਆ ਕਿਉਂਕਿ ਸੰਡੇ ਦੇ ਟਾਈਮ 'ਤੇ ਰਸ਼ ਜ਼ਿਆਦਾ ਹੁੰਦਾ ਆ, ਤਾਂ ਕਰਕੇ ਇੱਧਰੋਂ ਵੀ ਖੋਲ੍ਹ ਦਿੱਤੇ ਗਏ ਆ।
ਇੱਧਰਲੇ ਪਾਸਿਓਂ ਵੀ ਲੰਗਰ ਹਾਲ ਦੀ ਐਂਟਰੀ ਹੈਗੀ, ਇੱਧਰੋਂ ਵੀ ਜਾ ਸਕਦੇ ਆਪਾਂ। ਇੱਧਰ ਬਰਤਨਾਂ ਦੀ ਸੇਵਾ ਚੱਲਦੀ ਹੈ ਜੀ, ਬਰਤਨ ਸਾਫ਼ ਸਫਾਈ ਇੱਧਰ ਧੋ ਧੋਈ ਹੁੰਦੀ ਹੈ। ਇੱਕ ਪਾਰਕਿੰਗ ਇੱਧਰ ਹੈ ਜੀ, ਟੂ ਵੀਲਰ ਦੀ ਪਾਰਕਿੰਗ, ਤੇ ਇਹਦੇ ਬਿਲਕੁਲ ਓਪੋਜ਼ਿਟ ਸਾਈਡ ਤੇ ਇੱਧਰਲੇ ਪਾਸੇ ਆ ਕਾਰਾਂ ਦੀ ਪਾਰਕਿੰਗ ਹੈ। ਇੱਧਰਲੇ ਪਾਸੇ ਦੇਖੋ ਸਾਰੀਆਂ ਕਾਰਾਂ ਹੀ ਕਾਰਾਂ ਖੜੀਆਂ ਪਈਆਂ, ਬਹੁਤ ਵੱਡੀ ਪਾਰਕਿੰਗ ਹੈ ਕਾਰਾਂ ਦੀ ਵੀ। ਇੱਕ ਕਾਰਾਂ ਦੀ ਪਾਰਕਿੰਗ ਇੱਧਰਲੇ ਪਾਸੇ ਵੀ ਬਣੀ ਹੋਈ ਆ, ਦੇਖੋ ਇੱਧਰ ਵੀ ਤੁਸੀਂ ਦੇਖ ਸਕਦੇ ਕਾਰਾਂ ਹੀ ਕਾਰਾਂ ਲੱਗੀਆਂ ਹੋਈਆਂ ਬਹੁਤ ਜ਼ਿਆਦੀਆਂ। ਦੋ ਕਾਰਾਂ ਦੀਆਂ ਪਾਰਕਿੰਗ ਆ, ਇੱਧਰ ਵੀ ਕਾਫੀ ਜਗ੍ਹਾ ਕਾਰਾਂ ਵਾਸਤੇ।
ਇੱਕ ਇੱਧਰ ਵੀ ਪਾਰਕਿੰਗ ਬਣੀ ਹੋਈ ਹੈ ਦੇਖੋ, ਇੱਧਰ ਵੀ ਸਾਰੇ ਪਾਸੇ ਮੋਟਰਸਾਈਕਲ ਹੀ ਮੋਟਰਸਾਈਕਲ ਲੱਗੇ ਹੋਏ ਆ। ਕਾਫੀ ਵੱਡੀ ਪਾਰਕਿੰਗ ਬਣੀ ਆ, ਦੋ ਪਾਰਕਿੰਗ ਬਣੀ ਆ ਇੱਥੇ ਗੁਰਦੁਆਰਾ ਸਾਹਿਬ ਦੇ। ਦੋਨੋਂ ਪਾਰਕਿੰਗਾਂ ਪੂਰੀਆਂ ਫੁੱਲ ਹੁੰਦੀਆਂ ਵਾ। ਰਾਤ ਦਾ ਟਾਈਮ ਹੋ ਗਿਆ ਜੀ, ਅੱਠ ਵੱਜ ਗਏ ਤੇ ਅੱਠ ਵਜੇ ਵੀ ਤੁਸੀਂ ਦੇਖ ਸਕਦੇ ਕਿੰਨਾ ਜ਼ਿਆਦਾ ਰੌਣਕ ਮੇਲਾ ਹੈਗਾ ਇਸ ਟਾਈਮ। ਬਹੁਤ ਸੰਗਤ ਦਰਸ਼ਨ ਕਰਨ ਆਈ ਹੋਈ ਸ਼ਾਮ ਦੇ ਟਾਈਮ ਤੇ ਵੀ। ਇਹ ਆ ਵੀ ਹੱਲੇ ਵੀ ਸੰਗਤ ਜਿਹੜੀ ਆ ਆ ਰਹੀ ਆ, ਭਾਵਾਂ ਰਾਤ ਦਾ ਟਾਈਮ ਹੋ ਗਿਆ ਵਾ। ਦੁਕਾਨਾਂ ਦੇਖੋ ਪੂਰੀਆਂ ਸਜੀਆਂ ਹੋਈਆਂ ਰਾਤ ਦੇ ਟਾਈਮ ਤੇ ਵੀ। ਆ ਪਲੇਨ ਦੇਖੋ ਇੱਧਰ ਜਹਾਜ਼ ਜਹਾਜ਼ ਲੱਗੇ ਹੋਏ ਆ। ਹਜੇ ਵੀ ਜਿਹੜੇ ਜਹਾਜ਼ ਚੜ੍ਹਦੇ ਇੱਥੇ, ਤੁਸੀਂ ਆਪਣੀ ਜੇ ਮਾਨਤਾ ਵਗੈਰਾ ਹੈਗੀ ਤੁਹਾਡੀ ਵੀ ਤੁਸੀਂ ਬਾਹਰ ਜਾਣਾ ਚਾਹੁੰਦੇ ਆ, ਇੱਥੇ ਆ ਪਲਾਸਟਿਕ ਦੇ ਜਿਹੜੇ ਜਹਾਜ਼ ਆ ਇਹ ਲੈ ਕੇ ਤੁਸੀਂ ਗੁਰਦੁਆਰਾ ਸਾਹਿਬ ਚੜ੍ਹਾ ਸਕਦੇ ਆ ਤੇ ਵਿਦੇਸ਼ ਦੇ ਵੀਜ਼ੇ ਲੱਗਦੇ ਆ, ਇਹ ਮਾਨਤਾ ਹੈ ਇੱਥੇ ਦੀ ਜੀ। ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਤੱਲਣ। ਆਲੇ ਦੁਆਲੇ ਤੋਂ ਪਿੰਡਾਂ ਤੋਂ ਵੀ ਬਹੁਤ ਲੋਕੀ ਆਉਂਦੇ, ਦੂਰੋਂ ਦੂਰੋਂ ਆਉਂਦੇ ਗੱਡੀਆਂ ਤੇ। ਤੁਸੀਂ ਦੇਖੀਆਂ ਗੱਡੀਆਂ ਕਿੰਨੀਆਂ ਜ਼ਿਆਦੀਆਂ ਲੱਗੀਆਂ ਹੋਈਆਂ ਵਾ। ਪਾਰਕਿੰਗ ਵੀ ਦੋ ਬਣੀਆਂ, ਦੋਨੇ ਪਾਰਕਿੰਗਾਂ ਭਰੀਆਂ ਹੋਈਆਂ। ਕਾਰਾਂ ਦੀ ਵੀ ਪਾਰਕਿੰਗ ਦੋ ਆ ਤੇ ਮੋਟਰਸਾਈਕਲ ਸਕੂਟਰ ਦੀ ਵੀ ਪਾਰਕਿੰਗ ਜਿਹੜੀ ਆ ਡਬਲ ਆ। ਤੇ ਇਸ ਟਾਈਮ ਤੁਸੀਂ ਮਾਰਕੀਟ ਵੀ ਦੇਖ ਸਕਦੇ ਆ, ਮਾਰਕੀਟ ਤੇ ਵੀ ਪੂਰਾ ਰੌਣਕ ਮੇਲਾ ਇਸ ਟਾਈਮ ਲੱਗਾ ਹੋਇਆ। ਸੌ ਰੁਪਏ ਦੇ ਚਾਰ ਸੇਲ ਲੱਗੀ ਹੋਆ। ਦੇਖੋ ਕਿੰਨਾ ਰੌਣਕ ਮੇਲਾ ਇਸ ਟਾਈਮ ਵੀ। ਇੱਧਰਲੇ ਪਾਸੇ ਦੇ ਅੰਦਰ ਜਿਹੜਾ ਸਰੋਵਰ ਆ, ਤੁਹਾਨੂੰ ਥੋੜ੍ਹਾ ਜਿਹਾ ਸਰੋਵਰ ਦੇ ਵੀ ਦਰਸ਼ਨ ਕਰਾ ਦਿੰਦੇ ਆ ਕਿੱਦਾਂ ਲੱਗਦਾ ਹੈਗਾ। ਤਾਂ ਵੈਸੇ ਰਾਤ ਦਾ ਟਾਈਮ ਆ, ਪਰ ਤੁਹਾਨੂੰ ਦਿਖਾ ਦਿੰਦੇ ਆ। ਆ ਲਓ ਜੀ, ਇੱਥੇ ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ ਬਣਿਆ ਹੋਇਆ ਜੀ। ਕਾਫੀ ਸਾਫ਼ ਸਫਾਈ ਆ ਸਰੋਵਰ ਦੀ। ਪਾਣੀ ਤਾਂ ਥੋੜ੍ਹਾ ਜਿਹਾ ਹੀ ਆ, ਉਹ ਅੰਦਰਲੇ ਪਾਸੇ ਕਾਫੀ ਡੂੰਘਾ ਪਾਣੀ, ਇੱਧਰਲੇ ਪਾਸੇ ਥੋੜ੍ਹਾ ਹੀ ਪਾਣੀ ਰੱਖਿਆ ਹੋਇਆ। ਇੱਧਰ ਉੱਪਰਲੇ ਪਾਸੇ ਜਿਹੜੀ ਆ ਟੈਂਕੀ ਵੀ ਬਣੀ ਹੋਈ ਆ। ਇੱਧਰ ਸਰੋਵਰ ਆ, ਸਰੋਵਰ ਦੇ ਨਾਲ ਹੀ ਉਹ ਤੁਸੀਂ ਪਿੱਛੇ ਦੇਖ ਸਕਦੇ ਆ ਉਹ ਲੰਗਰ ਹਾਲ ਆ ਜੀ। ਯਾਨੀ ਕਿ ਤੁਸੀਂ ਕਹਿ ਸਕਦੇ ਲੰਗਰ ਹਾਲ ਦੇ ਨਾਲ ਹੀ ਬਣਿਆ ਹੋਇਆ ਸਰੋਵਰ ਵੀ।
ਚਾਰ ਗੋਲਗੱਪੇ ਆ ਲਿਫਾਫੇ 'ਚ ਪਾ ਦੇ, ਆਲੂ ਪਾ ਕੇ ਪਾ ਦੇ ਚਾਰ ਗੋਲਗੱਪੇ, ਔਰ ਦੋ ਟਿੱਕੀਆਂ ਪਾ ਦੇ ਸਿੰਪਲ।
ਚਲਿਏ ਭਾਜੀ, ਚਲੋ ਜੀ, ਠੀਕ ਹੈ ਜੀ, ਓਕੇ, ਚੰਗਾ, ਬਾਏ ਬਾਏ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਜੀ ਤੁਹਾਡੇ ਨਾਲ ਨੈਕਸਟ ਵਲੌਗ 'ਚ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।